ਤੇਰਾ ਕੱਪੜਾ ਹੀ ਲਾਈਦਾ, ਪਹਿਲਾਂ ਮੈਂ ਪਲਾਸਟਿਕ ਲਾਉਂਦੀ ਸਾਂ, ਹੁਣ ਬੱਚੇ ਸਿਆਣੇ ਹੋਏ ਨੇ ਮੇਰੇ, ਚਾਰ ਤੇ ਬੱਚਿਆਂ ਨੇ ਖਾ ਦੋ ਧੀਆਂ, ਵੱਡਾ ਮੁੰਡਾ ਮੇਰਾ ਬਿਮਾਰ ਪਿਆ ਹੈ।
ਹਾਂ ਹੂੰ ਤੇ ਹੁਣ ਕੀ ਕੀਤਾ ਗਿਆ ਆ ਕੇ ਇੱਥੇ ਪ੍ਰਸ਼ਾਸਨ ਵੱਲੋਂ?
ਪਤਾ ਨਹੀਂ ਪੁੱਤਰ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰੋਟੀ ਲੈ ਕੇ ਆਈ ਸਾਂ ਬੱਚੀਏ।
ਹਾਂ
ਹਾਂ ਦੇ ਇੱਥੇ ਅੱਡੇ ਨਹੀਂ ਲੱਗਣ ਦੇ ਪੁੱਤਰ, ਰੋਟੀ ਕਿੱਥੋਂ ਖਾਣੀ ਅਸੀਂ? ਸਾਡਾ ਤੇ ਸਾਰਾ ਵੀ ਨਹੀਂ ਪੁੱਤਰ, ਮੇਰਾ ਕੋਈ ਨਹੀਂ ਨਾ ਕੋਈ, ਮੇਰਾ ਕੋਈ ਨਹੀਂ ਹੈਗਾ, ਮੈਂ ਤਾਂ ਸਿਰ ਸਿਰ ਮਾਲਕ ਤੋਂ ਬਗੈਰ ਸਾਡਾ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅੱਡਾ ਲਾਉਂਦੇ ਮਾਤਾ?
ਇਹ ਪੁੱਤਰ ਮੇਰੇ ਬੜਾ ਚਿਰ ਹੋ ਗਿਆ, ਪਹਿਲਾਂ ਮੇਰਾ ਬੰਦਾ ਲਾਂਦਾ ਸੀ, ਸਾਰਿਆਂ ਨੂੰ ਪਤਾ, ਉਹ ਲਾਂਦੇ ਸੀ, ਫਿਰ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਬਾਈ ਚੌਵੀ ਸਾਲ ਹੋ ਗਏ ਨੇ ਪੰਜੀ।
ਮਾਤਾ, ਹੁਣ ਫਿਰ ਕਿੱਦਾਂ ਜਦੋਂ ਇੱਥੋਂ ਅੱਡੇ ਚੁੱਕ ਲਿਆ, ਜਿਹੜੇ ਤੁਹਾਡੇ ਸਮਾਨ ਸੀ ਉਹ ਚੁੱਕ ਕੇ ਲੈ ਚੱਲੇ?
ਆਈ ਪੁੱਤਰ ਸਾਂਭੇ ਪੁੱਤਰ ਮੇਰੇ ਦਾਰ ਲਾ ਫੜ ਫੜ ਕੇ ਤੁਹਾਡੇ ਰੱਬ ਕੋਲ ਤਾਂ ਅਸੀਂ ਜਿਹੜੇ ਦੇ ਛੱਡਦੇ ਨੇ, ਦਾਰ ਦੇ ਛੱਡਦੇ, ਹੌਲੀ ਹੌਲੀ ਕਰਕੇ ਹੱਥ ਜੋੜ ਕੇ ਲਾਈ ਜਾਈ ਪੁੱਤਰ। ਮੈਂ ਕਿਸੇ ਦੀ ਅਮਾਨਤ ਨਹੀਂ ਖਾਂਦੀ, ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾਂ। ਕਿੱਧਰ ਜੇ ਪੁੱਤਰ, ਉਹ ਉਹਨਾਂ ਦੀ ਮੌਜ ਹੈ ਪੁੱਤਰ, ਅਸੀਂ ਕੀ ਕਰ ਸਕਦੇ ਹਾਂ ਲੋਕ ਹੋ ਜਾ, ਅਸੀਂ ਤਾਂ ਪੁੱਤਰ ਕੁਛ ਨਹੀਂ ਪੁੱਤਰ ਅਸੀਂ ਕਰ ਸਕਦੇ।
ਜ਼ੋਰ ਨਹੀਂ ਚੱਲਦਾ।
ਪੈਂਤੀ ਸਾਲ ਹੋ ਗਏ ਜੀ ਜਨਾਬ, ਸਾਰਾ ਸਮਾਨ ਇਹਨਾਂ ਚੁਕਾ ਛੱਡਿਆ ਸਾਡਾ। ਮੁਸ਼ਕਲ ਬੜੀ ਆ ਗਈ, ਗਰੀਬ ਬੰਦਾ ਕਿੱਥੇ ਜਾਏ, ਕਿੱਥੇ ਲਾਏ ਜਨਾਬ? ਰੋਟੀ ਕਿੱਥੋਂ ਖਾਣੀ ਜੀ? ਭੁੱਖੇ ਮਰਨ ਵਾਲੀ ਗੱਲ ਹੋ ਗਈ ਜਨਾਬ।
ਪੁਲ ਬਣਨ ਤੋਂ ਬਾਅਦ ਅਹ, ਅੱਡੇ ਚੁਕਾਤੇ, ਫਿਰ ਪੁਲ ਬਣਨ ਤੋਂ ਬਾਅਦ ਲਾ ਦਿੱਤੇ ਗਏ, ਉਹ ਕਿੱਦਾਂ ਲੱਗੇ ਫਿਰ?
ਹਾਂਜੀ ਹਾਂਜੀ, ਲਾ ਤੇ ਉਹ ਕਮੇਟੀ ਘਰ ਗਏ ਹਾਂ, ਅਫਸਰਾਂ ਨੂੰ ਕਿਹਾ, ਫੇਰ ਲੱਗੇ ਜਨਾਬ ਅੱਡੇ।
ਤੇ ਅੱਜ ਫਿਰ ਚੁਕਾ ਦਿੱਤੇ।
ਅੱਜ ਫੇਰ ਚੁਕਾ ਤੇ ਜਨਾਬ, ਮੁਸ਼ਕਲ ਬੜੀ ਹੈ, ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ? ਬੱਚੇ ਭੁੱਖੇ ਮਰਨ ਵਾਲੀ ਗੱਲ ਹੋ ਗਈ ਹੈ।
ਕੀ ਕੰਮ ਕੀ ਕਰਦੇ ਸੀ?
ਕੰਮ ਰੈਡੀਮੇਡ ਦਾ ਜੀ ਜਨਾਬ।
ਸਮਾਨ ਮਿਲ ਗਿਆ ਕਿ ਲੈ ਚੱਲੇ?
ਸਮਾਨ ਮਿਲ ਗਿਆ ਜੀ।
ਗੋਲ ਗੱਪੇ ਦਾ ਮੈਨੂੰ ਪੈਂਹਠ ਛਿਆਹਠ ਹੋ ਗਿਆ ਕੰਮ ਕਰਦੇ ਤੇ ਕਦੀ ਮੌਕਾ ਨਹੀਂ ਮਿਲਿਆ। ਇਹ ਪੁਲ ਢਹਿ ਗਿਆ, ਸਾਨੂੰ ਤਾਂ ਜਗ੍ਹਾ ਮਿਲ ਗਈ।
ਕੀ ਕੀਤਾ ਆ ਕੇ ਪ੍ਰਸ਼ਾਸਨ ਨੇ?
ਇਹ ਇਹਨਾਂ ਐਮਸੀਆਂ ਨੇ ਸਾਨੂੰ ਜਗ੍ਹਾ ਦਵਾਈ ਹੈ ਛੇ ਛੇ ਫੁੱਟ। ਹੁਣ ਇਹ ਧੱਕੇਸ਼ਾਹੀ ਹੋ ਗਈ ਸਾਡੇ ਨਾਲ। ਅਸੀਂ ਫਰਿਆਦ ਕਿੱਦੇ ਕਰੀਏ ਹੁਣ? ਰੱਬ ਕਰਨੀ। ਸਭ ਕੁਝ ਜੋ ਉਹਨਾਂ ਦੇ ਹੱਥਾਂ 'ਚ ਚੁੱਕ ਲਾਏ ਨੇ।
ਸਾਨੂੰ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਬਟਾਲਾ ਸ਼ਹਿਰ 'ਚ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਇਨਕਰੋਚਮੈਂਟ ਹਟਾਉਣ ਦੀ ਤੇ ਅ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਦੇਖੋ, ਇਹ ਚੈਲੰਜ ਹੈਗਾ, ਬਹੁਤ ਵੱਡਾ ਚੈਲੰਜ ਹੈ। ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ। ਕੋਈ ਨਿਰਾਪੁਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਸੁੱਟਣੀ ਚਾਹੀਦੀ। ਲੋਕਾਂ ਦੀ, ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਰੋਚਮੈਂਟ ਨਾ ਕਰੇ, ਕਾਨੂੰਨ ਦੀ ਉਲੰਘਣਾ ਨਾ ਕਰੇ। ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ, ਸਭ ਦਾ ਸਮਾਨ ਹਟਾਇਆ ਔਰ ਇਹ 'ਚ ਕੁਛ ਬਹੁਤ ਸਾਰੇ ਸ਼ਹਿਰ ਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ। ਤੇ ਅ, ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਰੀ ਇਨਕਰੋਚਮੈਂਟ ਨੂੰ ਹਟਾਈਏ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਲੋਕ ਇੱਦਾਂ ਕਰਦੇ ਆ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਇਹ ਕਿ ਅਸੀਂ ਐਜ਼ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ। ਤੇ ਦੇਖੋ, ਪੁਲ ਦੇ ਉੱਪਰ, ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਅ, ਜੋ ਇਨਕਰੋਚਮੈਂਟ ਸੀ ਤੁਹਾਡੇ ਸਾਹਮਣੇ, ਉਹ ਜਾਇਜ਼ ਨਹੀਂ ਹੈਗੀ ਹੈ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕੋਈ ਹਾਦਸਾ ਹੋ ਸਕਦਾ, ਪਿੱਛੇ ਹਸਲੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇਹੜੀਆਂ ਦਾ ਕੂੜਾ ਸੀਗਾ, ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ।
ਤੇ ਇਸ ਕਰਕੇ ਜੋ ਚੀਜ਼ ਗਲਤ ਹੈ ਉਹ ਗਲਤ ਹੈ, ਉਹ ਸਾਰਿਆਂ ਨੂੰ ਸਮਝਣੀ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ।
ਸਰ
ਤੁਹਾਡਾ ਸਹਿਯੋਗ ਚਾਹੀਦਾ ਜੀ, ਅਸੀਂ ਸਾਰੇ ਪਾਸੇ ਹਟਾਵਾਂਗੇ, ਤੁਸੀਂ ਕੋਆਪਰੇਟ ਕਰੋ, ਸਾਰੇ ਜਣੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ, ਸਾਰੇ ਰਲ ਮਿਲ ਕੇ ਠੀਕ ਕਰਾਂਗੇ।
ਤੁਸੀਂ
ਦੇਖੋ, ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਹੈ ਨਾ ਸੰਵਰਦੀ ਹੈ, ਠੀਕ ਹੈ ਜੀ।
ਜੀ
ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ, ਸਾਰੀ ਰੋਡਸ ਨੂੰ ਕਵਰ ਕਰ ਰਹੇ ਹਾਂ। ਗੁਰਦਾਸਪੁਰ ਰੋਡ ਹੈ, ਡੇਰਾ ਬਾਬਾ ਨਾਨਕ ਰੋਡ ਹੈ, ਸਿਟੀ ਰੋਡ ਹੈ, ਸਾਰੀ ਜਗ੍ਹਾਵਾਂ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ। ਦੇਖੋ, ਇਸ ਤਰ੍ਹਾਂ ਗੈਰ ਜ਼ਿੰਮੇਦਾਰਾਨਾ ਸਟੇਟਮੈਂਟ ਦੇਣੀ ਬਹੁਤ ਸੌਖੀ ਹੁੰਦੀ ਹੈ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ ਉਹਨਾਂ ਕੋਲ ਬਹੁਤ ਤਰਕ ਹੈਗੇ ਊਟ ਪਟਾਂਗ ਦੇਣ ਨੂੰ।
ਜੀ
ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਹੈ, ਸਟੈਪ ਬਾਈ ਸਟੈਪ ਸਾਰੀ ਇਨਕਰੋਚਮੈਂਟ ਹਟੇਗੀ। ਤੁਸੀਂ ਕੋਆਪਰੇਟ ਕਰਿਓ, ਸਾਰੇ ਜਣੇ ਕੋਆਪਰੇਟ ਕਰਿਓ, ਸਾਰਿਆਂ ਵਾਸਤੇ ਇੱਕੋ ਰੂਲ ਲਾਗੂ ਹੋਏਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਪੱਖਪਾਤ ਨਹੀਂ ਹੋਏਗਾ ਇਹਦੇ ਅੰਦਰ।
ਜੀ ਨਾਲ
ਦੇਖੋ, ਇਹ ਚੈਲੰਜਸ ਤਾਂ ਹੈਗੇ ਹੀ ਹੈ, ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ।
ਜੀ।
ਜੇ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਫਿਰ ਕਿਵੇਂ ਕੰਮ ਬਣੂਗਾ? ਇਹ ਤਾਂ ਸਾਰਿਆਂ ਨੂੰ ਕੋਆਪਰੇਟ ਕਰਨਾ ਪੈਣਾ ਨਾ, ਸਾਰਿਆਂ ਨੂੰ ਆਪਣੀ ਆਪਣੀ ਦੁਕਾਨ ਦੇ ਅੰਦਰ, ਆਪਣੀ ਆਪਣੀ ਜਗ੍ਹਾ ਦੇ ਅੰਦਰ ਰਹਿਣਾ ਪਏਗਾ ਤੇ ਜੋ ਨਿਯਮ ਹੁੰਦੇ ਉਹ ਸਾਰਿਆਂ ਵਾਸਤੇ ਹੁੰਦੇ ਆ, ਕੋਈ ਇੱਕ ਬੰਦੇ ਵਾਸਤੇ ਨਹੀਂ ਹੁੰਦੇ ਆ। ਤੇ ਉਹਦੇ ਨਾਲ ਤੁਹਾਡਾ ਇਹ ਸ਼ਹਿਰ ਹੈ, ਇੱਥੇ ਹੀ ਕਾਰੋਬਾਰ ਕਰ ਰਹੇ ਲੋਕ, ਇੱਥੇ ਹੀ ਜੰਮੇ ਪਲੇ ਆ, ਇੱਥੇ ਹੀ ਵੱਡੇ ਹੋਏ ਆ ਤੇ ਉਹਨਾਂ ਦੀ ਸ਼ਹਿਰ ਦੀ ਬਿਹਤਰੀ ਵਾਸਤੇ ਆ। ਤੇ ਮੈਨੂੰ ਲੱਗਦਾ ਕਿ ਕੋਆਪਰੇਟ ਕਰਨਾ ਚਾਹੀਦਾ ਔਰ ਕਰ ਵੀ ਰਹੇ ਲੋਕ, ਕੋਆਪਰੇਟ ਵੀ ਕਰ ਰਹੇ।
ਭਾਜੀ, ਸਾਡੇ ਕੋਲ ਭਾ- ਭਾਜੀ ਕਿੱਥੇ ਜਾਈਏ?
ਮੇਰੀ ਗੱਲ ਸੁਣੋ,
ਕਿਸੇ ਗਾਹਕ ਨੂੰ ਹੀ ਤਿੰਨ ਤਿੰਨ ਫੁੱਟ, ਦਸ ਦਸ ਫੁੱਟ ਜਾਲੀ ਦੇਣੀ, ਕਿੱਥੋਂ ਦਈਏ?
ਸਾਰਾ ਕਾਰਨਰ ਸਾਰਾ ਕਾਰਨਰ ਆਪਾਂ ਮਲਿਆ।
ਉਹ ਸਰ ਕਾਰਨਰ ਮਲਿਆ ਹੈ, ਤੇ ਫਿਰ ਕੀ ਹੋ ਗਿਆ? ਸਮਾਨ ਕਿੱਥੋਂ ਦਈਏ, ਕਿੱਦਾਂ ਦਈਏ?
ਇਹ ਯਾਰ ਵੀ ਇਹ ਲੋਹੇ ਦੀ, ਆਹ ਦੇਖੋ ਲੋਹੇ ਦੀ ਨਹੀਂ, ਜੇ ਗ੍ਰਿਲ ਲਗਾਈ ਗਲਤ ਨਹੀਂ ਹੈ, ਇਹ ਜਿਹੜੀ ਗ੍ਰਿਲ ਲਗਾਈ ਗਲਤ ਨਹੀਂ।
ਇਹ ਐਨਕਰੋਚਮੈਂਟ ਹੈ, ਨਾਨ ਐਨਕਰੋਚਮੈਂਟ ਹੈ। ਹਾਂਜੀ, ਸਾਰੇ ਸ਼ਹਿਰ 'ਚ ਲੱਗੀ ਦੀ ਸਰ, ਚਲੋ ਮੇਰੇ ਨਾਲ ਸਿਟੀ ਰੋਡ ਦੀ।
ਯਾਰ ਸਾਰੇ ਸਾਰੇ ਸ਼ਹਿਰ 'ਚ ਰਿਕੁਐਸਟ ਕਰ ਰਹੇ ਆ ਭਾਈ ਸਾਹਿਬ, ਇਹਨੂੰ ਹਟਾ ਦਿਓ।
ਭਾਜੀ, ਰਿਕੁਐਸਟ ਕਰ ਰਹੇ ਹੋ ਸਰ, ਸਾਡੀਆਂ ਦੁਕਾਨਾਂ ਦਸ ਦਸ ਫੁੱਟ ਦੀਆਂ ਦੁਕਾਨ, ਹੁਣ ਅਸੀਂ ਜਾਲੀਆਂ ਰੱਖਣੀਆਂ, ਸਟੈਂਡ ਰੱਖਣੇ ਨੇ, ਸਭ ਕੁਝ ਰੱਖਣਾ, ਕਿੱਥੇ ਰੱਖੀਏ?
ਅਸੀਂ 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 ਤੁਹਾਨੂੰ ਸਟੈਪਸ ਅਲਾਓ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਮੇਰੀ ਗੱਲ ਸੁਣੋ
ਤੁਸੀਂ ਸਰ ਇੱਕ ਮਿੰਟ, ਮੈਂ ਤੁਹਾਡੀ ਐਸੋਸੀਏਸ਼ਨ ਹੈ, ਮੈਂ ਤੁਹਾਨੂੰ ਦੱਸਣਾ, ਐਸੋਸੀਏਸ਼ਨ ਇਕੱਠੀ ਕਰੋ ਭਾਜੀ, ਐਸੋਸੀਏਸ਼ਨ ਇਕੱਠੀ ਕਰਕੇ ਦੁਕਾਨਾਂ ਕਰੋ ਬੰਦ। ਇਹਨਾਂ ਦੇ ਨਾਲ ਜਾਂਦੇ ਸਿਟੀ ਰੋਡ ਤੇ, ਇਹਨਾਂ ਦੇ ਨਾਲ ਸਿਟੀ ਰੋਡ ਤੇ ਜਾਂਦੇ ਆ। ਇਹ ਕਢਾਓ ਜ਼ਰਾ, ਉੱਥੇ ਸਾਰੇ ਮੁੰਡੇ ਬੈਠੇ ਨੇ ਭਾਜੀ।
ਨਹਿਰੂ ਗੇਟ ਵਾਲੇ ਪਾਸਿਓਂ ਆ ਜਾਓ।
ਹਾਂ, ਇਹ ਇਹ ਸਰ ਇਹ ਕੁਛ ਨਹੀਂ ਰੱਖਣਾ, ਕੁਛ ਨਹੀਂ ਰੱਖਣਾ।
ਯਾਰ, ਪਤਾ ਕੀ ਹੈ, ਦੇਖੋ ਮੇਰੀ ਗੱਲ,
ਸਿੱਧੀ ਗੱਲ ਹੈ, ਸਾਡੇ ਨਾਲ ਤੁਰੋ ਉੱਥੇ ਸਿਟੀ ਰੋਡ ਤੇ ਆਓ ਸਾਡੇ ਨਾਲ, ਅਸੀਂ ਸਾਰੇ ਨਾਲ ਕਰ ਦਿੰਦੇ ਹਾਂ, ਇਹ ਕਿਹੜੀ ਗੱਲ, ਕੋਈ ਤਰੀਕਾ ਥੋੜਾ ਹੈ ਸਰ।
ਓਹੋ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਏਦਾਂ ਰੌਲਾ ਪਾਉਣ ਨਾਲ ਦੇਖੋ ਗੱਲ ਮੇਰੀ ਗੱਲ ਤੁਸੀਂ ਮੇਰੀ ਗੱਲ
ਭਾਜੀ, ਰੌਲਾ ਨਹੀਂ ਮੈਂ ਪਾ ਰਿਹਾ, ਰੌਲਾ ਡਿਪਾਰਟਮੈਂਟ ਪਾ ਰਿਹਾ ਹੈ, ਅਸੀਂ ਡਿਪਾਰਟਮੈਂਟ ਨਾਲ ਗੱਲ ਕਰ ਰਹੇ ਹਾਂ।
ਫੁੱਟ ਦੀ ਜਗ੍ਹਾ ਤੁਸੀਂ ਤੁਹਾਡੀ ਗਵਰਨਮੈਂਟ ਦੇ ਗਈ। ਅਸੀਂ ਕਹਿੰਦੇ ਆ ਭੁੰਜੇ ਜੋ ਲੱਗਾ ਤੁਸੀਂ ਚੁੱਕ ਕੇ ਲੈ ਜਾਓ। ਸਾਡੇ ਵੱਲੋਂ ਅਸੀਂ ਹੱਥ ਜੋੜ ਕੇ ਕਹਿੰਦੇ ਚੁੱਕ ਕੇ ਲੈ ਜਾਓ, ਸਾਨੂੰ ਕੋਈ
ਲੈ ਜਾਓ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੇ ਖੜੇ ਆ ਉਹ ਫੁੱਟ ਡੇਢ ਫੁੱਟ ਤੱਕ ਆਮ ਹੁੰਦਾ ਹੈ,
ਇਤਰਾਜ਼ ਨਹੀਂ।
ਭਾਜੀ, ਫੁੱਟ ਚ ਕੀ ਆਣਾ ਹੈ?
ਪੌੜੀ ਹੁੰਦੀ ਹੈ ਨਾ।
ਫੁੱਟ ਚ ਸਰ ਕੀ ਆਣਾ ਹੈ?
ਪਤਾ ਕੀ ਹੈ ਚੱਕਰ ਕੀ ਆ? ਦੇਖੋ, ਤੁਸੀਂ ਤਿੰਨ ਫੁੱਟ ਕੀਤਾ, ਤੁਸੀਂ ਤਿੰਨ ਫੁੱਟ ਕੀਤਾ, ਉਹਨਾਂ ਨੇ ਚਾਰ ਫੁੱਟ ਕਰ ਲਿਆ ਅੱਗੇ।
ਜਦੋਂ ਤੁਹਾਡੇ ਥੜੇ ਜਦੋਂ ਥੜੇ ਥੜੇ ਤੁਹਾਡੀਆਂ ਅੱਗੇ ਜਿਹੜੀਆਂ ਆਹ ਤੁਹਾਡੀ ਕਮੇਟੀ ਹੈ ਨਾ, ਮੇਰੀ ਬੇਨਤੀ।
ਬੇਨਤੀ